ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਘਰ ਚ ਆਟਾ ਨਹੀਂ ਇਸ ਕਰਕੇ ਰੋਟੀ ਨਹੀਂ ਖਾ ਕੇ ਆਇਆ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਡੂੰਘਾਈ ਨਾਲ ਕੀਤੀ ਗਈ ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗਿਆ ਕਿ ਇਹ ਜ਼ਿਲ੍ਹਾ ਫਿਰੋਜ਼ਪੁਰ ਦੇ ਬਲਾਕ ਮਮਦੌਟਦੀਨ ਪੈਂਦੇ ਪਿੰਡ ਸੈਦੇਕੇ ਨਾਲ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੀ ਹੈ ਜਿਸ ਵਿੱਚ ਇਸ ਮਾਸੂਮ ਬੱਚੀ ਦੀ ਮਾਸੂਮੀਅਤ ਭਰੇ ਲਹਿਜੇ ਚ ਗਰੀਬੀ ਦੀ ਦਾਸਤਾਨ ਦੇ ਵਰਣ ਨੇ ਵੇਖਣ ਵਾਲੇ ਸਾਰੇ ਲੋਕਾਂ ਦੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ ਦਰਅਸਲ ਸਵੇਰ ਦੇ ਸਮੇਂ ਸਕੂਲ ਦੇ ਅਧਿਆਪਕ ਲਖਵੀਰ ਸਿੰਘ ਨੇ ਬੱਚੇ ਨੂੰ ਕੁਦਰਤੀ ਤੌਰ ਤੇ ਪੁੱਛਿਆ ਕਿ ਅੱਜ ਖਾਣਾ ਖਾਦਾ ਹੈ ਕਿ ਨਹੀਂ ਤਾਂ ਮਾਸੂਮ ਚਿਹਰੇ ਨੇ ਆਪਣੇ ਦਿਲ ਦੀ ਦਾਸਤਾਨ ਨੂੰ ਘਰ 'ਚ ਆਟਾ ਨਹੀਂ ਰਾਹੀਂ ਬਿਆਨ ਕਰ ਦਿੱਤਾ ਜੋ ਪਲਾਂ ਵਿੱਚ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਵਾਹ ਮੇਰੇ ਮੌਲਾ ਜਦੋਂ ਮਾਸੂਮ ਬੱਚੇ ਦੇ ਘਰ ਜਾ ਕੇ ਜ਼ਮੀਨੀ ਤੌਰ ਤੇ ਵੇਖਿਆ ਤਾਂ ਗਰੀਬੀ ਦੂਰੋਂ ਹੀ ਝਲਕ ਰਹੀ ਸੀ ਜਿਨ੍ਹਾਂ ਨੂੰ ਤੁਸੀਂ ਤਸਵੀਰਾਂ ਰਾਹੀਂ ਸਾਹਮਣੇ ਦੇਖ ਰਹੇ ਹੋ ਨਾ ਘਰ ਦਾ ਕੋਈ ਬੂਹਾ ਤੇ ਨਾ ਹੀ ਕੋਈ bari ਨਾ ਕੋਈ ਰਸੋਈ ਤੇ ਜੇਕਰ ਵੇਖੋਗੇ ਉਹਨਾਂ ਦੇ ਬਾਥਰੂਮ ਨੂੰ ਗੇਟ ਤੱਕ ਨਹੀਂ ਬਲਕਿ ਕੱਪੜਾ ਹੀ ਲਮਕਾ ਕੇ guzara ਕਰ ਰਹੇ ਨੇ ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਸਰਕਾਰਾਂ ਦੀ ਸਕੀਮ ਘਰ ਘਰ ਆਟਾ ਦਾਲ ਤੇ ਫਿਰ ਉਹ ਕਿਹੜੇ ਲੋਕ ਨੇ ਜਿਹੜੇ ਸਕੀਮ ਦਾ ਫਾਇਦਾ ਚੁੱਕ ਰਹੇ ਨੇ ਤੇ ਨਾਲ ਹੀ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਬਹੁਤ ਭਲਾਈ ਦੇ ਕੰਮ ਕਰ ਰਹੀਆਂ ਨੇ ਕਿ ਇਹ ਪਰਿਵਾਰ ਉਹਨਾਂ ਦੀ ਨਜ਼ਰ ਤੋਂ ਕਿਸ ਤਰ੍ਹਾਂ ਪਰੋਖੇ ਹੋ ਗਿਆ ਬਹੁਤ ਜ਼ਿਆਦਾ ਝੰਡੋੜਿਆ ਗਿਆ ਆ ਤਾਂ ਸਾਡੇ ਘਰੇ ਨਹੀਂ ਹੈ ਕੀ ਕਹਿਣਾ ਜਾਊਂਗੇ ਹਾਂਜੀ ਸਾਰੇ ਬਹੁਤ ਵੀਡੀਓ ਵਾਇਰਲ ਹੋਈ ਆ ਇਸ ਚੀਜ਼ 'ਚ ਬਹੁਤ ਨਿਬੋਛੇ ਦੀ ਕਿ ਲੋਕੀ ਲੰਗਰ ਬਾਹਰ ਬਹੁਤ ਲੰਗਰ ਲਾ ਰਹੇ ਆ ਪਰ ਪਿੰਡ ਦੀ ਹਾਲਤ ਨੂੰ ਨਹੀਂ ਬਿਆਨ ਕਰਦੇ ਕਿ ਪਿੰਡ ਦੀ ਹਾਲਤ ਵੇਖਣ ਪਹਿਲਾਂ ਪਿੰਡ ਦੇ ਬੱਚਿਆਂ ਨੂੰ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਸਹੂਲਤ ਦੇਣ ਬੱਚਿਆਂ ਨੂੰ ਇਹ ਬੱਚਾ ਕਹਿ ਰਿਹਾ ਮੈਂ ਆਟਾ ਜਿਹੜਾ ਕਰਨੀ ਆ ਭੁੱਖਾ ਆ ਗਿਆ ਹਾਂ ਹਾਂਜੀ ਇਹਦੇ ਕਰੋ ਤੁਸੀਂ ਫਿਰ ਜਾਂ ਹਸਪਤਾਲ ਕੀਤੀ ਹਾਂਜੀ ਹਾਂਜੀ ਕੀਤੀ ਉਹ ਕਹਿ ਰਹੇ ਸੀ ਦੋ ਘਰਾਂ ਤੋਂ ਆਟਾ ਸਵੇਰ ਲੈਣ ਵੀ ਗਏ ਆ ਪਰ ਸਾਨੂੰ ਮਿਲਿਆ ਨਹੀਂ ਕਿਸੇ ਦੇ ਘਰੋਂ ਆਟਾ ਫਿਰ ਬੱਚਾ ਨੂੰ ਅਸੀਂ ਚੌਲ ਬਣਾ ਕੇ ਦਿੱਤੇ ਤੇ ਬੱਚਾ ਚੌਲ ਖਾ ਕੇ ਨਹੀਂ ਆਇਆ ਜਿਹੜੀਆਂ ਕਈ ਸੰਸਥਾਵਾਂ ਜਾਂ ਸਮਾਜ ਸੇਵੀ ਲੋਕ ਹੈਗੇ ਨੇ ਉਹਨਾਂ ਨੇ ਇਹਨਾਂ ਦੀ ਬਾਹ ਫੜਨ ਬਾਰੇ ਕੀ ਕਹੋਗੇ ਉਹਨਾਂ ਨੂੰ ਕਹਾਂਗੇ ਕਿ ਇਹੋ ਜਿਹੇ ਬੱਚੇ ਹੋਰ ਵੀ ਆ ਤੇ ਇਹ ਵੀ ਇਹਨਾਂ ਬੱਚਾ ਸਾਰਿਆਂ ਦੀ ਬਾਹ ਫੜੋ ਜਿਹੜੇ ਆਪਾਂ ਵੇਸ ਪਲੰਗਰ ਵੱਧ ਲਾਉਨੇ ਆ ਉਹਨਾਂ ਚੀਜ਼ਾਂ ਨੂੰ ਨਾਲ ਲਾਓ ਇਹਨਾਂ ਬੱਚਿਆਂ ਨੂੰ ਸੋਚਦੇ ਹੋ ਜਿਹੜੇ ਬੱਚੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਘਰਾਂ ਦੇ ਗਰੀਬ ਬੱਚੇ ਆ ਵੀਡੀਓ ਵਾਇਰਲ ਹੋ ਰਹੀ ਹੈ ਉਹ ਕਿਸੇ ਬੱਚੇ ਦੀ ਹੈ ਤੇ ਕੀ ਸਿਸਟਮ ਆ ਬ੍ਰਦਰ ਇਹ ਬੱਚਾ ਅਮਰਿਤ ਆ ਇਹਸ ਬੱਚੇ ਦੀ ਵੀਡੀਓ ਆ ਇਹ ਬੱਚਾ ਮੇਰੇ ਕੋਲ ਕਾਪੀ ਚੈੱਕ ਕਰਾਉਣ ਆਇਆ ਰੁਟੀਨ ਵਾਈ ਜਿਵੇਂ ਕੰਮ ਲੈਂਦੇ ਆ ਉਹ ਬੱਚਾ ਬੜਾ ਪਿਆਰ ਨਾਲ ਬੋਲਦਾ ਤੇ ਮੇਰਾ ਦਿਲ ਕੀਤਾ ਮੈਂ ਇਹਦੀ ਵੀਡੀਓ ਬਣਾਵਾ ਕੋਈ ਇਦਾਂ ਨਹੀਂ ਇਨਸੀਡੈਂਟ ਨਹੀਂ ਸੀ ਕੋਈ ਵੀ ਜਾਣਬੁੱਝ ਕੇ ਬਣਾਈ ਗਈ ਆ ਮੈਂ ਇਹਨੂੰ ਨੇਚਰਲੀ ਪੁੱਛਿਆ ਬੇਟੇ ਤੂੰ ਇਹ ਆ ਨਾ ਮੈਂ ਕੰਮ ਨਹੀਂ ਕੀਤਾ ਡਰਦਾ ਮਾਰਾ ਇਹਨਾਂ ਵੀ ਮੈਂ ਜੇ ਕੰਮ ਨਹੀਂ ਕੀਤਾ ਤੇ ਮੈਂ ਆਖਿਆ ਵੀ ਤੂੰ ਕੀਤਾ ਕਿਉਂ ਨਹੀਂ ਤੇਰੇ ਕੋਟ ਮਾਰੀਏ ਦੀ ਥੋੜੀ ਬਹੁਤ ਪਿਆਰ ਨਾਲ ਕਿਹਾ ਉਹ ਬੱਚੇ ਨੂੰ ਮੈਂ ਰਿਟੇਨ ਚ ਪੁੱਛ ਲਈਦਾ ਵੀ ਕੀ ਖਾ ਕੇ ਆਇਓ ਮੈਂ ਇਹਨੂੰ ਪੁੱਛਿਆ ਬੱਚੇ ਕੀ ਖਾ ਕੇ ਆਏ ਕਹਿੰਦਾ ਜੀ ਮੈਂ ਤਾਂ ਕੁਝ ਨਹੀਂ ਖਾ ਕੇ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ ਵਾਕਈ ਇਹ ਬੱਚੇ ਨੂੰ ਮੈਂ ਪਿਆਰ ਦਿੱਤਾ ਮੈਂ ਆਪਦੇ ਨਾਲ ਲਾਇਆ ਮੇਰੇ ਵੀ ਚੀਕ ਨੀਕ ਲਈ ਕਰੀ ਤਾਂ ਮੈਂ ਇਹਨੂੰ ਰਸੋਈ ਚ ਲੈ ਕੇ ਗਿਆ ਤੇ ਖਾਣਾ ਖਵਾਇਆ ਭਰਾ ਤੇ ਉਹ ਦੁਬਾਰਾ ਅਸੀਂ ਇਹਦੀ ਮੰਮੀ ਨੂੰ ਬੁਲਾਇਆ ਵਾਕਈ ਗੱਲ ਇਦਾਂ ਸੀ ਉਹਦੀ ਮੰਮੀ ਆਂਦੀ ਸਾਰਾ ਵੀ ਅਸੀਂ ਅਸੀਂ ਆਟਾ ਦੋ ਘਰੋਂ ਲੈਣ ਵੀ ਗਏ ਆ ਤੇ ਨਹੀਂ ਮਿਲਿਆ ਫਿਰ ਅਸੀਂ ਰਾਈਸ ਬਣਾਏ ਬੱਚੇ ਸਵੇਰੇ ਰਾਈਸ ਖਾ ਕੇ ਨਹੀਂ ਆਏ ਸਵੇਰੇ ਸਵੇਰੇ ਰਾਈਸ ਬੱਚੇ ਨੇ ਨਹੀਂ ਖਾਦੇ ਤੇ ਉਹ ਬੱਚੇ ਨੇ ਉਹ ਮੰਮੀ ਨੇ ਵੀ ਸ਼ਾਇਦ ਕਿਹਾ ਹੋਵੇ ਉਹ ਉਹਨਾਂ ਦੀ ਵੀ ਕੋਈ ਤਰਾਸਦੀ ਹੋਣੀ ਹੈ ਠੀਕ ਹੈ ਨਾ ਤੇ ਉਹ ਇਦਾਂ ਹੀ ਬੱਚੇ ਨਹੀਂ ਆਨੇ ਬੋਲਿਆ ਜਿੱਦਾਂ ਕਿਸੇ ਦਾਨੀ ਸੱਜਣਾਂ ਨੂੰ ਅਲਟਾ ਕਿਨੇ ਤਰੇ ਕੇ ਨੀ ਕੋਈ ਬਣਾ ਹਾਂ ਬਿਲਕੁਲ ਆ ਜਾਂਦੇ ਜਿਵੇਂ ਜਿਵੇਂ ਵੀਡੀਓ ਵਾਇਰਲ ਹੋਈ ਜਾਂਦੀ ਹੈ ਨਾ ਜੀ ਦਾਨੀ ਸੱਜਣੋ ਕੋਈ ਅਕਾਊਂਟ ਨੰਬਰ ਦਿੱਤਾ ਸੀ ਪਰਿਵਾਰ ਨੇ ਉਹਨਾਂ ਦੇ ਅਕਾਊਂਟ 'ਚ ਹੀ ਜਿਹੜਾ ਪਾਈ ਜਾਂਦੇ ਲੋਕ ਜਿੰਨਾ ਵੀ ਜਿਹੜੇ ਬਾਹਰ ਦੇ ਬੈਠੇ ਸੱਜਣ ਧੰਨਵਾਦ ਹੈ ਜੀ ਪੰਜਾਬ ਸਰਕਾਰ ਵੀ ਬਹੁਤ ਉਪਰਾਲਾ ਕਰ ਰਹੀ ਹੈ ਬੱਚਿਆਂ ਵਾਸਤੇ ਕਿਉਂਕਿ ਕਈ ਸਕੀਮਾਂ ਇਦਾਂ ਦੀਆਂ ਆ ਉਹਨਾਂ ਨੂੰ ਥੋੜਾ ਜਿਹਾ ਸਕੀਮਾਂ ਦਾ ਕੀ ਹੈ ਕਿਤੇ ਨਾ ਕਿਤੇ ਬਾਰਡਰ ਏਰੀਆ ਕਰਕੇ ਉਹ ਕਹਿ ਸਕਦੇ ਵੀ ਉਹ ਵੈਰ ਨਹੀਂ ਕੀਤਾ ਜਾਂਦਾ ਵੀ ਉਹਨਾਂ ਨੂੰ ਉਹ ਉਜਾਗਰਤਾ ਨਹੀਂ ਕੀਤਾ ਜਾਂਦਾ ਇਹਨਾਂ ਬੰਦਿਆਂ ਨੂੰ ਮੈਨੂੰ ਕਿਸੇ ਨਾ ਡੇਡੀਆਂ ਨਾਲ ਗੱਲ ਹੋਈ ਸੀ ਉਹਾਂ ਦੇ ਬੜੀਆਂ ਸਕੀਮਾਂ ਸਰ ਡੀਸੀ ਸਾਹਿਬ ਨਾਲ ਮਿਲੋ ਤੁਸੀਂ ਉਹਨਾਂ ਨੂੰ ਲਿਖ ਕੇ ਦਿਓ ਵੀ ਸਾਡੇ ਪਿੰਡ ਦੇ ਆ ਹਾਲਾਤ ਆ ਕਹਿੰਦੇ ਜਰੂਰ ਮਦਦ ਕਰਨਗੇ ਕਿਹਨਾਂ ਅੰਤ ਤੱਕ ਜੀ ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ ਕਿਥੋਂ ਦੀ ਹੈ ਕਿਹੜੇ ਏਰੀਆ ਦੀ ਕਿੱਥੋਂ ਦਾ ਸੀ ਹਾਂਜੀ ਇਹ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੈਦੇਖਨੋਲ ਦੀ ਹੈ ਜੋ ਕਿ ਡਿਸਟ੍ਰਿਕਟ ਫਲੋਸਪੁਰ ਦੇ ਵਿੱਚ ਪੈਂਦਾ ਹੈ ਬਲਕ ਮਾਮਦੋਤ ਸਕੂਲ ਦਾ ਹਾਂਜੀ ਇਹ ਵੀਡੀਓ ਬਿਲਕੁਲ ਸੱਚ ਹੈ ਇਹ ਘਟਨਾ ਬਿਲਕੁਲ ਦਿਲ ਨੂੰ ਝੰਝੋੜਨ ਵਾਲੀ ਏ ਸਾਡੀ ਤਾਂ ਖੁਦ ਦੀ ਆਤਮਾ ਰੋ ਪਈ ਜਦੋਂ ਬੱਚੇ ਨੇ ਇਹ ਗੱਲ ਕੀਤੀ ਕਿ ਘਰ ਵਿੱਚ ਆਟਾ ਹੀ ਨਹੀਂ ਸੀ ਫਿਰ ਅਸ ਬੱਚੇ ਨੂੰ ਜਲਦੀ ਜਲਦੀ ਕਿਚਨ ਵਿੱਚ ਲੈ ਕੇ ਗਏ ਕਿਉਂਕਿ ਮਿੱਡੇ ਬੀਲ ਬਣ ਰਿਹਾ ਸੀਗਾ ਹੱਲੇ ਰੈਡੀ ਨਹੀਂ ਸੀਗਾ ਫਿਰ ਇਹਨਾਂ ਨੂੰ ਪਹਿਲਾਂ ਖਾਣਾ ਖਵਾ ਕੇ ਲਿਆਂਦਾ ਹੋਰ ਵੀ ਇਹਦੇ ਨਾਲ ਦੇ ਕਈ ਬੱਚੇ ਨੇ ਸਕੂਲ ਦੇ ਵਿੱਚ ਜਿਹੜੇ ਬਹੁਤ ਦਿਨ ਵੀ ਘਰ ਦੀ ਹਾਲਾਤ ਇਹੋ ਜਿਹੇ ਹੁੰਦੇ ਨੇ ਕਿ ਭੁੱਖੇ ਆ ਜਾਂਦੇ ਨੇ ਸਕੂਲ ਫਿਰ ਅਸੀਂ ਇਹਨਾਂ ਛੋਟੇ ਬੱਚਿਆਂ ਨੂੰ ਖਾਣਾ ਜਲਦੀ ਖਵਾ ਦੇ ਦਿੰਦੇ ਆ ਤੁਸੀਂ ਆਪਣੇ ਮਾਤਾ ਪਿਤਾ ਨਾਲ ਤੁਹਾਨੂੰ ਗੱਲਬਾਤ ਕੀਤੀ ਵੀ ਇਹ ਜੀ ਗੱਲ ਹੈ ਘਰ ਦੇ ਵਿੱਚ ਆਟਾ ਨਹੀਂ ਜਾਂ ਹਾਲੀ ਹਾਂਜੀ ਹਾਂਜੀ ਇਹਦੇ ਮੰਮਾ ਨੂੰ ਬੁਲਾਇਆ ਸੀ ਬਾਅਦ ਵਿੱਚ ਉਹਦੀ ਮੰਮਾ ਨੂੰ ਪੁੱਛਿਆ ਵੀ ਆ ਤੁਸੀਂ ਬੱਚੇ ਨੂੰ ਕੁੱਖਾ ਹੀ ਭੇਜ ਦਿੱਤਾ ਸਕੂਲ ਉਹ ਦੱਸ ਰਹੀ ਸੀ ਇਹਦੀ ਮਦਰ ਕਿ ਸਾਡੇ ਘਰ ਆਟਾ ਨਹੀਂ ਸੀਗਾ ਮੈਡਮ ਮੈਂ ਗਲੀ ਘੁਆਟ ਦੋ ਤਿੰਨ ਘਰਾਂ ਚੋਂ ਮੰਗਣ ਵੀ ਗਈ ਪਰ ਮਿਲਿਆ ਨਹੀਂ ਕਿਸੇ ਘਰ ਆਟਾ ਫਿਰ ਚਾਵਲ ਬਣਾਏ ਸੀ ਤੇ ਉਹ ਬੱਚੇ ਨੇ ਖਾਦੇ ਨਹੀਂ ਉਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲ ਰਹੀ ਹੈ ਧੰਨਿ ਸੱਜਣ ਅੱਗੇ ਆਈ ਹਾਂ ਹਾਂਜੀ ਹਾਂਜੀ ਕਾਫੀ ਲੋਕ ਜਿੰਨੀ ਕੋ ਹੈਲਪ ਜੋਗੇ ਹੈਗੇ ਸੀ ਲੋਕਾਂ ਨੇ ਨਾਲ ਦੀ ਹੈਲਪ ਬਹੁਤ ਕੀਤੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੱਚੇ ਦੇ ਪਰਿਵਾਰਕ ਸਥਿਤੀ ਨੂੰ ਸਮਝਦੇ ਹੋਏ ਉਹਨਾਂ ਦੀ ਮਦਦ ਕੀਤੀ ਸਿੱਖਿਆ ਵਿਭਾਗ ਕੇ ਅੱਜ ਤੋਂ ਬਿਨਾ ਬੱਚੇ ਸਕੂਲ ਚਲੇ ਗਏ ਕੀ ਕਾਰਨ ਕੀ ਬਣਿਆ ਕਾਰਨ ਅੱਜ ਦੀ ਰਾਤ ਨੂੰ ਵਿਸ਼ੇਸ਼ ਗੈਸ ਵੈਸ ਅੱਧਿਆਰੀ ਗਿਆ ਸੀ ਮੇਰੇ ਰਾਤ ਲੇਟ ਆਇਆ ਮਨ ਰਹਾ ਗਿਆ ਤੇ ਚੱਕ ਕੇ ਬੰਦ ਦੇ ਮੈਂ ਰਾਤ ਆ ਲਿਆ ਨਹੀਂ ਸਕਿਆ ਮੈਂ ਚਲਦੇ ਨੇ ਲਿਆਵਾਂਗੇ ਫਿਰ ਕੋਈ ਬਾਣੀ ਜਾ ਕੇ ਉਹਨਾਂ ਚਰਨ ਕੋ ਚੱਕੀ ਖੋਲਵੀਂ ਆਟਾ ਲਿਆਵਾਂਗੇ ਤੇ ਇਸ ਕਰ ਨੂੰ ਮੈਂ ਚਲੇ ਗਿਆ ਕੰਮ ਤੇ ਤੇ ਇਹ ਮਗਰੋਂ ਉੱਟ ਗਿਆ ਨਹੀਂ ਤੇ ਕਰੋਇ ਤੋਂ ਪੁੱਛਾਂ ਲਗਵਾਂ ਤੁ ਕਿਸੇ ਕੋ ਤੇ ਉਹ ਕਹਿੰਦੇ ਵੀ ਸਾਡੇ ਵੀ ਆਟਾ ਹੈਗਾ ਵੀ ਅਸੀਂ ਗੰਢ ਸੱਟੀਏ ਜੇ ਹੁੰਦਾ ਤੇ ਜ਼ਰੂਰ ਅਸੀਂ ਦੇ ਦਿੰਦੇ ਪਹਿਲਾਂ ਵੀ ਬੱਚੇ ਸਕੂਲ ਇਸ ਤਰ੍ਹਾਂ ਭੁੱਖੇ ਚਲੇ ਜਾਂਦੇ ਐ ਨਾ ਜੀ ਜੋ ਗਰੀਬੀ ਹੋਣਾ ਦਾ ਪਤਾ ਹੀ ਮੈਨੂੰ ਗਿਆ ਹੀ ਨਹੀਂ ਅੱਧਾ ਹੀ ਨਾ ਤਾਂ ਕੁਝ ਬੰਦ ਨਹੀਂ ਕੋਈ ਹੋਜ ਸਮਾਂ ਆ ਜਾਂਦਾ ਕਈ ਆ ਭੁੱਖੇ ਜਾਣੇ ਪੈਂਦਾ ਇਹ ਵੀ ਪਤਾ ਲੱਗਾ ਕਿ ਤੁਹਾਡੀ ਅੱਖਾਂ ਦੀ ਕੋਈ ਪ੍ਰੋਬਲਮ ਹੈ ਕਿਸ ਚੀਜ਼ ਨਾਲ ਕੀ ਕਾਰਨ ਕੀ ਸੀਗਾ ਅੱਖਾਂ ਦਾ ਕਾਰਨ ਹੀ ਸਪਰੇ ਦਾ ਕਾਰਨ ਸੀ ਮੈਂ ਸਪਰੇ ਕਰਦਾ ਤੇ ਉਹ ਅੱਖਾਂ ਚ ਪੈ ਗਈ ਤੇ ਰिएक्शन ਕੀਤਾ ਉਹਨੇ ਤੇ ਉਹਦੇ ਕਾਰਨ ਮੇਰੀ ਨਿਗਾਹ ਸੇ ਦੇਖਣਾ ਬਹਿ ਗਈ ਸੀ ਨਾ ਦਿਸਣਾ ਬੰਦ ਹੋ ਗਏ ਜੀ ਕਿੰਨੇ ਬੱਚੇ ਨੇ ਤੁਹਾਡੇ ਦੋ ਹੈ ਜਦੋਂ ਦੀ ਵੀਡੀਓ ਵਾਇਰਲ ਹੋਈ ਹੈ ਕਿਸੇ ਨੇ ਤੁਹਾਡੀ ਬਾਹੜੀ ਹਾਂ ਜੀ ਕੋਈ ਫੋਨਾਂ ਤੇ ਮਦਦ ਕੀਤੀ ਜਾਂਦੇ ਕੋਈ ਜਿਵੇਂ ਮੇਰੇ ਅੱਗੇ ਪੱਤਰਕਾਰ ਆ ਗਏ ਸਾਥੇ ਮੈਂ ਆ ਰਹੀ ਹਾਂ ਜੀ ਵੰਦੀ ਵੀ ਕਿੰਦਾ ਕੋਈ ਅਰਥ ਕਰ ਸਕਦੇ ਜਰੂਰ ਕਰਾ ਕਿ ਕਾਰਨ ਕੀਏ ਕੇ ਹਾਲਾਤ ਕਰਕੇ ਇਸ ਤਰ੍ਹਾਂ ਦੇ ਹੋ ਗਏ ਨੇ। ਕਿਰਿਆ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਦਾਂ ਦੇ ਸਾਡੇ ਹਾਲਾਤ ਤੇ ਕਰਦੇ ਕਿਉਂਕਿ ਜੇ ਅਸੀਂ ਕੰਮ ਤੇ ਕੋਈ ਇਹਨਾਂ ਚ ਦੋਨਾਂ ਚ ਕੋਈ ਨਹੀਂ ਜਾਣਦਾ ਜੇ ਦੋਨੇ ਜਾਂਦੇ ਸਾਡੇ ਰੋਟੀ ਪਾਣੀ ਬੰਦ ਹੋ ਜਾਂਦਾ ਬੰਨਾ ਕਿਉਂਕਿ ਜੇ ਕੰਮ ਤੇ ਜਾਣਗੇ ਤੇ ਪੈਸੇ ਮਿਲਣਗੇ ਕਿਉਂਕਿ ਦਿਹਾੜੀ ਹੁਣੀ ਮਜ਼ਦੂਰੀ ਦਿਹਾੜੀਆਂ ਵਧਦੀਆਂ ਹੀ ਨੇ ਪਈਆਂ ਜਿਹੜਾ ਘਰ ਦੇ ਖਰਚੇ ਪੂਰੇ ਹੋ ਸਕਣ। ਕਿੰਨੇ ਬੱਚੇ ਨੇ ਤੁਹਾਡੇ ਬੱਚੇ ਵੀਰੇ ਮੇਰੇ ਦੋ ਹੀ ਨੇ ਕੀ ਕਾਰਨ ਕਿ ਉਸ ਦਿਨ ਨੂੰ ਕੁਰੇ ਭੇਜ ਜਾਣਾ ਪਿਆ ਸੀ ਵੀਰੇ ਉਸ ਦੇ ਨਾਟਕ ਰ ਹੈਗਾ ਨਹੀਂ ਸੀ ਆਂਦਾ ਸੀ ਮੰਮਾ ਮੈਨੂੰ ਰੋਟੀ ਬਣਾ ਦੇ ਮੈਂ ਪੁੱਤ ਆਟਾ ਹੈਗਾ ਨਹੀਂ ਆਟਾ ਅੰਡਾ ਅੰਡਾ ਤੋ ਵੀ ਕਿਸੇ ਤੋਂ ਨਹੀਂ ਮਿਲਿਆ ਆਂਦੇ ਭਾਂਜੀ ਆਟਾ ਸਾਡੇ ਘਰੇ ਨਹੀਂ ਹੈਗਾ ਸਾਡੀ ਮੰਮੀ ਕਹੀ ਸੀ ਆਟਾ ਲੈਣਾ ਤੇ ਸਾਨੂੰ ਮਜਬੂਰੀ ਤੌਰ ਤੇ ਵੀਰੇ ਉਧਰ ਹੀ ਭੇਜਣਾ ਪੈ ਗਿਆ ਬੱਚੇ ਨੂੰ ਕਿਉਂਕਿ ਸਾਡਾ ਨਹੀਂ ਜੇ ਕਰਦਾ ਸੀ ਵੀ ਆਪਣੇ ਪੁੱਤ ਨੂੰ ਇਦਾਂ ਭੇਜੀਆਂ ਸਾਡਾ ਵੀ ਕਾਜਾ ਪੜਦਾ ਵੀ ਸਾਡੇ ਜਵਾਂ ਕੁ ਭੁੱਖੇ ਜਾ ਰਹੇ ਅੱਜ ਜੇ ਕੁਝ ਹੁੰਦਾ ਤੇ ਅਸੀਂ ਵੀ ਅਜੇ ਨੂੰ ਬਣਾ ਕੇ ਭੇਜਦੇ ਟਿਫਨ ਭੇਜ ਦੇਜਾ ਖਾ ਕੇ ਕੁਝ ਭੇਜ ਦੇ ਜਿੰਨੇ ਜੋਗੇ ਨੇ ਕੱਚ ਕਮਾਉਣ ਵਾਲੇ ਕਿੰਨੇ ਜੀਨੇ ਦੋ ਹੀ ਕਮਾਉਣ ਵਾਲੇ ਨੇ ਦੇ ਦਾਦੂ ਕਮਾਉਂਦੇ ਤੇ ਇਹਦੇ ਪਾਪਾ ਕਮਾਉਂਦੇ ਨੇ ਕਿਉਂਕਿ ਪਿਛਲੀ ਗਰਮੀ ਇਹਦੇ ਪਾਪਾ ਦੀ ਅੱਖਾ ਖਰਾਬ ਇੰਨੀਆਂ ਹੋ ਗਈਆਂ ਸੀ ਕਿਉਂਕਿ ਦਿਸਣਾ ਬੰਦ ਹੋ ਗਿਆ ਸੀ ਇਹਨਾਂ ਨੂੰ ਆਪਦੀ ਕੋਈ ਚੀਜ਼ ਹੀ ਨਹੀਂ ਪਤਾ ਲੱਗਦੀ ਸੀ ਸਾਡੀ ਚੀਜ਼ ਹੈਗੀ ਕਿੱਥੇ ਕਿੱਥੇ ਨਹੀਂ ਜੋ ਕੱਪੜਾ ਲੀੜਾ ਸਾਰੇ ਇਹਨੂੰ ਖੁਦ ਨੂੰ ਪੜਵਾਉਣਾ ਸਾਨੂੰ ਪੈਂਦਾ ਸੀ ਦਾ ਅੱਖਾਂ ਤੋਂ ਸਾਰੇ ਪਿੰਡ ਨੂੰ ਪਤਾ ਵੀ ਇਹਨਾਂ ਅੱਖਾਂ ਤੋਂ ਦਿਸਣਾ ਹੀ ਨਾ ਬੰਦ ਹੋ ਗਿਆ ਸੀ ਦਵਾਈ ਇਹਨਾਂ ਦੀ ਚੱਲਦੀ ਰਹੀ ਫਾਜ਼ਲ ਕੀ ਜਲਾਲਾ ਵਾ ਫਾਜ਼ਲ ਕੀ ਦਿੱਲੀ ਵਾਲੇ ਡਾਕਟਰ ਕੋਲ ਤੇ ਕਈ ਵਾਰੀ ਸਾਨੂੰ ਦਵਾਈ ਵੀ ਵਿੱਚ ਨਾਗਾ ਪੈ ਜਾਂਦੇ ਸੀ ਕਿਉਂਕਿ ਪੈਸੇ ਆਂਦੇ ਘਰ ਨੂੰ ਵੀ ਨਹੀਂ ਪੈਸੇ ਹੈਗੇ ਸੀ ਦਵਾਈ ਵੀ ਨਹੀਂ ਲਿਆਦ ਕੀ ਜਾਂਦੇ ਸੀ ਵੀਡੀਓ ਬਹੁਤ ਤੇਜ਼ੀ ਨਾਲ ਚੱਲ ਰਹੀ ਹੈ ਕਿਸੇ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਦਾਨੀ ਸੱਜਣਾਂ ਨੂੰ ਕੋਈ ਬਾਤ ਪਈ ਹੈ ਵੀਰ ਮੀਡੀਆ ਵਾਲੇ ਆਈ ਜਾਂਦੇ ਆ ਤੇ ਹਾਂ ਵੀਰ ਕੋਈ ਵੀ ਆਂਦੇ ਸਿਸਿ ਆਵਾਂਗੇ ਜਰੂਰ ਤੁਹਾਡੀ ਮਦਦ ਕਰਾਂਗੇ ਜਿੰਨੇ ਯੋਗ ਹੋਏ ਤੇ ਹਲੇ ਵੀਰ ਕੋਈ ਉਹਦਾ ਵੀਰ ਤਾਂ ਨਹੀਂ ਆਇਆ ਵੀ ਫੋਨ ਤੇ ਕਹੀ ਜਾਂਦੇ ਵੀ ਹਾਂਜੀ ਭੈਣ ਜੀ ਨਾ ਕਿ ਫੋਨਾਂ ਤੇ ਮਦਦ ਕਰਦੇ ਆ ਕਿ ਜਿੰਨੇ ਯੋਗ ਹੈਗੇ ਭੈਣ ਜੀ ਅਸੀਂ ਤੁਹਾਡੀ ਜਰੂਰ ਮਦਦ ਕਰਾਂਗੇ ਚਲੋ